ਵਾਹਿਗੁਰੂ ਸਾਹਿਬ ਜੀ। ਸੁਧਾ ਕੀ ਤਰੰਗਣੀ ਹੈ, ਰੋਗ ਭ੍ਰਮ ਭੰਗਣੀ ਹੈ। ਮਹਾ ਸਵੇਤ ਰੰਗਨੀ, ਮਹਾਨ ਮਨ ਮਾਨੀ ਹੈ। ਕਿਦੋ ਜਹ ਹੰਸਨੀ ਸੀ, ਮਾਨਸ ਬਤੰਸਨੀ ਹੈ। ਗੁਨੀਨ ਪ੍ਰਸੰਸਨੀ, ਸਰਬ ਜਗ ਜਾਨੀ ਹੈ। ਕਿਦੋ ਜਹ ਚਾਂਦਨੀ ਸੀ, ਮੋਹ ਕਾਮ ਮੰਦਨੀ ਹੈ। ਹਿਰਦੈ ਕੀ ਅਨੰਦਨੀ, ਸਦੀਵ ਸੁਖ ਦਾਨੀ ਹੈ। ਗਿਆਨ ਪਟਰਾਨੀ ਸਿਆਨੀ, ਗਿਆਨ ਕੀ ਜਨਨ ਜਾਨੀ। ਗੁਣੀ ਭਨੀ ਬਾਣੀ, ਤਾ ਕੀ ਗੁਰੂ ਗੁਰਬਾਣੀ ਹੈ। ਰਤਨਾ ਰਤਨ ਪਦਾਰਥ, ਬਹੁ ਸਾਗਰ ਭਰਿਆ ਰਾਮ। ਬਾਣੀ ਗੁਰਬਾਣੀ ਲਾਗੇ, ਤਿਨ ਹੱਥ ਚੜ੍ਹਿਆ ਰਾਮ। ਗੁਰਬਾਣੀ ਲਾਗੇ ਤਿਨ ਹੱਥ ਚੜ੍ਹਿਆ, ਨਿਰਮੋਲਕ ਰਤਨ ਅਪਾਰਾ। ਹਰ ਹਰ ਨਾਮ ਅਤੋਲਕ ਪਾਇਆ, ਤੇਰੀ ਭਗਤ ਭਰੇ ਭੰਡਾਰਾ। ਸਮੁੰਦ ਬਿਰੋਲ ਸਰੀਰ ਹਮ ਦੇਖਿਆ, ਇਕ ਬਸਤ ਅਨੂਪ ਦਿਖਾਈ। ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਸਤਿਗੁਰੂ ਸਾਹਿਬ ਜੀ ਦੀ ਸਾਜੀ ਨਿਵਾਜੀ ਹੋਈ ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਆਪਾਂ ਸਰਬੱਤਰ ਗੁਰਸਿੱਖ ਮਾਈ ਭਾਈ ਅਤਿਅੰਤ ਹੀ ਭਾਗਸ਼ਾਲੀ ਹਾਂ, ਜੋ ਦਸਾਂ ਸਤਿਗੁਰਾਂ ਦੇ ਆਤਮਿਕ ਗਿਆਨ ਸਰੂਪ ਚਵਰ ਛਤਰ ਤਖਤ ਦੇ ਮਾਲਕ, ਲੋਕ ਪਰਲੋਕ ਦੀਆਂ ਦਾਤਾਂ ਬਖਸ਼ਣ ਵਾਲੇ ਸਤਿਗੁਰੂ, ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਰੂਹਾਨੀ ਸੁੰਦਰ ਗੋਦ ਵਿੱਚ ਸੁਸ਼ੋਭਿਤ ਹੋ ਕੇ ਕਾਫੀ ਲੰਮੇ ਸਮੇਂ ਤੋਂ ਆਪ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ।
ਜੋ ਇਸ ਅਸਥਾਨ ਤੇ ਸਤਿਕਾਰਯੋਗ ਗਿਆਨੀ ਜਸਵਿੰਦਰ ਸਿੰਘ ਜੀ, ਭਾਈ ਜੱਸਾ ਸਿੰਘ, ਉਹਨਾਂ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਪ੍ਰਾਰੰਭ ਕੀਤੀ, ਉਸ ਦੀ ਸੰਪੂਰਨਤਾ ਹੋਈ ਹੈ। ਕਥਾ ਦੀ ਸਮਾਪਤੀ ਪੰਥ ਦੇ ਮਹਾਨ ਵਿਦਵਾਨ ਮਹਾਂਪੁਰਸ਼ ਸ੍ਰੀਮਾਨ ਸੰਤ ਗਿਆਨੀ ਹਰੀ ਸਿੰਘ ਜੀ ਰੰਧਾਵੇ ਵਾਲੇ, ਉਹਨਾਂ ਸਤਪੁਰਖਾਂ ਤੋਂ ਆਪ ਜੀ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਚੌਂਕੜੇ ਮਾਰ ਕੇ, ਸਮਾਧੀਆਂ ਲਾ ਕੇ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਦੀ ਜੋ ਅੰਮ੍ਰਿਤ ਵਰਖਾ ਹੋ ਰਹੀ ਸੀ, ਇਸ ਦੇ ਵਿੱਚ ਆਪ ਜੀ ਨੇ ਇਸ਼ਨਾਨ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਅੰਮ੍ਰਿਤ ਬਾਣੀ ਦੇ ਵਿੱਚ ਕਥਾ ਦੀ ਬਹੁਤ ਵੱਡੀ ਮਹਾਨਤਾ ਦੱਸੀ ਹੈ। ਇਹ ਕਥਾ ਕਿਸ ਨੂੰ ਕਹਿੰਦੇ ਨੇ, ਇਸ ਦੀ ਬਾਬਤ ਸੰਪਰਦਾਇ ਦੇ ਮਹਾਂਪੁਰਸ਼ ਦਾਸ ਦੇ ਸਿਰਨਾਮੀਏ ਸ੍ਰੀਮਾਨ ਸੰਤ ਗਿਆਨੀਭਗਵਾਨਸਿੰਘਜੀ, ਉਹਨਾਂ ਨੇ ਭਗਤ ਬਾਣੀ ਦੇ ਅੰਦਰ ਬੜੇ ਕੀਮਤੀ ਬਚਨ ਲਿਖੇ ਨੇ ਕਿ ਕਥਾ ਕੀ ਹੁੰਦੀ ਹੈ, ਕਥਾ ਕਿਸ ਨੂੰ ਆਖਿਆ ਜਾਂਦਾ ਹੈ। ਪਦ ਛੇਦ ਪਦਾਰਥ ਉਕਤੀ ਵਿਗ੍ਰਹਿ ਵਾਕ ਯੋਜਨਾ, ਅਖੇਪੋ ਸਮਾਧਾਨੰ ਬਖਿਆਨੰ ਖਟ ਵਿਧ ਮਤੰ। ਇਹ ਜਿਹੜੇ ਬਚਨ ਹਨ ਭਗਤ ਬਾਣੀ ਦੇ ਦੂਸਰੇ ਸੈਂਚੀ ਦੇ ਵਿੱਚ ਭਗਤ ਬਾਣੀ ਦੀ ਵਿਆਖਿਆ ਲਿਖਦੇ ਹੋਏ ਅੰਮ੍ਰਿਤਸਰ ਟਕਸਾਲ ਦੇ ਮਹਾਨ ਸ਼੍ਰੋਮਣੀ ਵਿਦਵਾਨ ਸੰਤ ਗਿਆਨੀਭਗਵਾਨਸਿੰਘ ਜੀ ਦੇ ਲਿਖੇ ਹੋਏ ਨੇ। ਉਹਨਾਂ ਨੇ ਬਚਨ ਲਿਖੇ ਨੇ ਕਿ ਕਥਾ ਦੇ ਵਿੱਚ 6 ਤਰੀਕੇ, 6 ਵਿਧੀਆਂ ਅਪਣਾਈਆਂ ਜਾਂਦੀਆਂ ਨੇ। ਇੱਕ, ਸ਼ਬਦਾਂ ਦੀ ਵੱਖਰੋ ਵੱਖਰੇ ਪਦ ਛੇਦ ਕਰਨੇ। ਜਿਹੜਾ ਸ਼ਬਦ ਹੈ, ਪਦ ਹੈ, ਉਸ ਨੂੰ ਛੇਦ ਕਰਨਾ, ਛੇਦ ਨਾਮ ਵੱਖਰੇ ਦਾ ਹੈ। ਪਦ ਕਿਸ ਨੂੰ ਕਹਿੰਦੇ ਨੇ? ਸ੍ਰੀਮਾਨ ਸੰਤ ਗਿਆਨੀ ਮੋਹਨ ਸਿੰਘ ਜੀ ਇਸ ਦੀ ਬਾਬਤ ਬਚਨ ਸੁਣਾਇਆ ਕਰਦੇ ਸਨ ਕਿ ਅਰਥਵਾਨ ਵਰਣੰ ਪਦ ਹੈ, ਵਰਣ ਸਮੁਦਾਇ ਹੀ ਪਦ। ਇੱਕ ਅੱਖਰ ਵੀ ਅਰਥਵਾਨ ਹੋਵੇ, ਜਿਸ ਅੱਖਰ, ਇੱਕ ਅੱਖਰ ਦਾ ਵੀ ਕੋਈ ਨਾ ਕੋਈ ਮੀਨਿੰਗ, ਮਾਇਨਾ, ਕੋਈ ਅਰਥ ਭਾਵ ਬਣਦਾ ਹੋਵੇ, ਉਸ ਨੂੰ ਪਦ ਕਹਿੰਦੇ ਨੇ। ਜਿਹੜੇ ਸਤਿਗੁਰੂ ਪਾਤਸ਼ਾਹ ਜੀ ਦੀ ਪਹਿਲਾਂ ਬਾਣੀ ਲੜੀਵਾਰ ਹੱਥ ਲਿਖਤਾਂ ਦੀ ਮਿਲਦੀ ਹੈ, ਇਹ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਨੂੰ ਪਦ ਛੇਦ ਵਿਦਵਾਨਾਂ ਨੇ, ਵਿਆਕਰਨ ਦੇ ਵਿਦਵਾਨਾਂ ਨੇ ਕੀਤਾ ਹੈ। ਇਸ ਕਰਕੇ ਕੋਈ ਵੀ ਜਿਹੜੇ ਸ਼ਬਦ ਨੇ, ਉਹਨਾਂ ਨੂੰ ਵਿਆਕਰਨ ਦੇ ਮੁਤਾਬਕ ਵੱਖਰਾ ਵੱਖਰਾ ਕਰਨਾ, ਇਹਨੂੰ ਪਦ ਛੇਦ ਕਹਿੰਦੇ ਆ। ਇਸੇ ਤਰ੍ਹਾਂ ਪਦ ਛੇਦ ਪਦਾਰਥ ਉਕਤੀ, ਫਿਰ ਹਰ ਇੱਕ ਪਦ ਦੇ ਅਰਥ ਕਰਨੇ, ਫਿਰ ਇਸੇ ਤਰ੍ਹਾਂ ਇੱਕ ਇੱਕ ਪਦ ਦਾ ਕੀ ਕੀ ਅਰਥ ਹੈ, ਕੀ ਕੀ ਮਾਇਨਾ ਹੈ। ਫਿਰ ਇਸ ਤੋਂ ਬਾਅਦ ਪਦ ਛੇਦ ਪਦਾਰਥ ਉਕਤੀ ਵਿਗ੍ਰਹਿ ਵਾਕ ਯੋਜਨਾ, ਤੇ ਫਿਰ ਉਸ ਤੋਂ ਬਾਅਦ ਸ਼ਬਦਾਂ ਦੀ ਵਿਤਪਤੀ ਕਰਨੀ ਕਿ ਇਹ ਜਿਹੜਾ ਸ਼ਬਦ ਹੈ ਕਿਹੜੀ ਭਾਸ਼ਾ ਦਾ ਹੈ, ਵਿਆਕਰਨ ਮੁਤਾਬਕ ਅਰਬੀ, ਫਾਰਸੀ, ਸੰਸਕ੍ਰਿਤ, ਕਿਹੜੀ ਭਾਸ਼ਾ ਦੇ ਨਾਲ ਇਹ ਸੰਬੰਧਿਤ ਸ਼ਬਦ ਹੈ, ਉਸ ਦੀ ਬਾਬਤ ਸ਼ਬਦ ਦੀ ਵਿਤਪਤੀ ਕਰਨੀ, ਇਸ ਦਾ ਮੂਲ ਧਾਤੂ ਕੀ ਹੈ। ਇਸ ਤਰ੍ਹਾਂ ਦੇ ਨਾਲ ਇਹ ਸਾਧ ਸੰਗਤ ਜੀ, ਇਸ ਨੂੰ ਕਹਿੰਦੇ ਨੇ ਸ਼ਬਦਾਂ ਦੀ ਵਿਤਪਤੀ ਕਰਨੀ, ਇਹ ਤੀਜਾ ਅੰਗ ਹੈ। ਫਿਰ ਇਸ ਤੋਂ ਬਾਅਦ ਅਨਵੇ ਕਰਨਾ। ਇਹ ਅਨਵੇ ਵੀ ਤਿੰਨ ਪ੍ਰਕਾਰ ਦੇ ਨੇ, ਇੱਕ ਹੈ ਅਨਵੇ, ਇੱਕ ਹੈ ਦੰਡਕ ਅਨਵੇ, ਇੱਕ ਹੈ ਖੰਡਕ ਅਨਵੇ। ਇਸ ਕਾਰਨ ਕਰਕੇ ਫਿਰ ਉਹ ਸ਼ਬਦਾਂ ਦਾ ਜਿਸ ਥਾਂ ਤੇ ਯੋਗਤਾ ਬਣਦੀ ਹੈ, ਉਸ ਥਾਂ ਤੇ ਉਸ ਦੀ ਜੜਤੀ ਕਰਨੀ, ਉਸ ਨੂੰ ਲਾ ਕੇ ਅਰਥ ਕਰਨਾ। ਜਤ ਸਤਵੇ ਜਤ ਸਤਵੇ ਅਨਵੇ, ਜਦਾ ਵਾਹਵਾ ਜਦਾ ਵਾਹਵਾ ਵਤਰੇਕਾ। ਜਿਸ ਥਾਂ ਤੇ ਪਦ ਲਾ ਕੇ ਜਿਸ ਦਾ ਹੀ ਅਰਥ ਕੀਤਾ ਜਾਵੇ। ਇਹ ਜਿਸ ਵੇਲੇ ਸੰਪਰਦਾਇ ਦੇ ਵਿੱਚ ਮਹਾਂਪੁਰਸ਼ ਵਿੱਦਿਆ ਪੜ੍ਹਾਉਂਦੇ ਨੇ, ਉਸ ਵੇਲੇ ਇਹ ਸ਼ਬਦਾਂ ਦੀ ਵਿਤਪਤੀ ਔਰ ਸ਼ਬਦਾਂ ਦਾ ਅਨਵੇ ਕਰਨਾ ਤੇ ਸ਼ਬਦਾਂ ਨੂੰ ਪਦ ਛੇਦ ਕਰਨਾ ਤੇ ਫਿਰ ਇਸੇ ਤਰ੍ਹਾਂ ਸ਼ਬਦਾਂ ਦੇ ਪਦ ਅਰਥ ਕਰਨੇ, ਇਹ ਦੱਸੇ ਜਾਂਦੇ ਨੇ। ਫਿਰ ਇਸ ਦੇ ਵਿੱਚੋਂ ਹੀ ਸ਼ੰਕਾ ਤੇ ਫਿਰ ਇਸ ਦੇ ਵਿੱਚੋਂ ਹੀ ਸਮਾਧਾਨ ਕਰਨਾ। ਇਹ ਛੇ ਅੰਗ ਸਾਧ ਸੰਗਤ ਜੀ ਕਥਾ ਦੇ ਨੇ। ਜਿੰਨੇ ਵੀ ਸੰਪਰਦਾਈ ਮਹਾਂਪੁਰਸ਼ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਦੀ ਕਥਾ ਕਰਦੇ ਆ, ਉਹਨਾਂ ਦੀ ਕਥਾ ਦੇ ਵਿੱਚੋਂ ਇਹਨਾਂ ਅੰਗਾਂ ਦੇ ਝਲਕਾਰੇ ਪੈਂਦੇ ਆ। ਕਿਉਂਕਿ ਜਪਜੀ ਸਾਹਿਬ ਜੀ ਦਾ ਇੱਕ ਟੀਕਾ ਕੀਤਾ ਪੰਡਤ ਕਰਤਾਰ ਸਿੰਘ ਦਾਖਾ ਜੀ ਨੇ, ਜੋ ਬੜਾ ਗਹਿਰਾ ਹੈ। ਜਿਸ ਤਰ੍ਹਾਂ ਕਵੀ ਰਾਜ ਕਵੀ ਸੰਤੋਖ ਸਿੰਘ ਜੀ ਨੇ ਗਰਬ ਗੰਜਨੀ ਸਟੀਕ ਲਿਖਿਆ, ਉਹ ਵੀ ਬਹੁਤ ਗਹਿਰ ਗੰਭੀਰ ਉਸ ਦੇ ਅਰਥ ਹਨ।
ਪੰਡਤ ਕਰਤਾਰ ਸਿੰਘ ਦਾਖਾ ਜੀ ਨੇ ਬਚਨ ਲਿਖੇ ਨੇ, ਸ਼ਬਦਾਧੀਤ ਪ੍ਰਤਰੋਤੰ ਸ਼ਾਸਤਰਮ। ਕਹਿੰਦੇ ਕਈ ਵਾਰ ਜਿਹੜਾ ਗ੍ਰੰਥ ਹੈ ਉਹ ਵੇਖ ਕੇ ਪਾਠਕ ਨੂੰ ਰੋਣ ਲੱਗ ਜਾਂਦਾ ਕਿ ਮੈਂ ਇਸ ਦੀ ਸਮਝ ਦੇ ਵਿੱਚ ਕਿਵੇਂ ਆਵਾਂ। ਅੱਜ ਸਾਧ ਸੰਗਤ ਜੀ, ਵਰਤਮਾਨ ਸਮੇਂ ਦੇ ਅੰਦਰ ਸੰਪਰਦਾਈ ਵਿੱਦਿਆ ਦੀ ਬਹੁਤ ਵੱਡੀ ਲੋੜ ਹੈ। ਸਾਨੂੰ ਪੰਥ ਦੇ ਵਿੱਚ ਚੰਗੇ ਚੰਗੇ ਵਿਦਵਾਨ ਪੈਦਾ ਕਰਨੇ ਚਾਹੀਦੇ ਨੇ ਤੇ ਨਾਲ ਨਾਲ ਸਾਧ ਸੰਗਤ ਜੀ, ਜਿਹੜੇ ਵਿਦਵਾਨ ਹਨ ਉਹ ਅੱਜ ਵਰਤਮਾਨ ਸਮੇਂ ਦੇ ਵਿੱਚ ਵੇਖਿਆ ਬੜੇ ਘਟਦੇ ਜਾ ਰਹੇ ਹੈ। ਪਹਿਲੇ ਸਮਿਆਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਇੱਕ ਵਿੱਦਿਆ ਦਾ ਬਹੁਤ ਵੱਡਾ ਫੈਲਾਅ ਹੁੰਦਾ ਸੀ, ਇੱਕ ਨਾਲ ਨਾਲ ਵੈਦਗੀ ਦਾ ਹੁੰਦਾ ਸੀ। ਪਰ ਅੱਜ ਵਰਤਮਾਨ ਸਮੇਂ ਦੇ ਅੰਦਰ ਇਹ ਦੋਵੇਂ ਚੀਜ਼ਾਂ ਬਹੁਤ ਘਟਦੀਆਂ ਜਾ ਰਹੀਆਂ। ਇਹ ਸਥਾਨ, ਇਹ ਨਗਰ ਤੁਸੀਂ ਵੱਡੇ ਭਾਗਾਂ ਵਾਲੇ ਹੋ, ਇਲਾਕੇ ਦੇ ਵੱਡੇ ਭਾਗ ਹਨ। ਸੰਪਰਦਾਇ ਦੇ ਵਿੱਚੋਂ ਹੀ ਪੜ੍ਹੇ ਹੋਏ ਸਤਿਕਾਰਯੋਗ ਗਿਆਨੀ ਜੱਸਾ ਸਿੰਘ ਜੀ ਇਸ ਅਸਥਾਨ ਤੇ ਗੁਰਮਤਿ ਦੀ ਵਿੱਦਿਆ ਪੜ੍ਹਾ ਰਹੇ ਨੇ। ਇਹ ਬਹੁਤ ਪਿਆਰਿਓ ਸੁਨਹਿਰੀ ਮੌਕਾ ਹੈ ਬੱਚਿਆਂ ਨੂੰ ਵਿੱਦਿਆ ਪੜ੍ਹਾਉਣ ਦਾ। ਜਿੰਨੇ ਸਮੇਂ ਤੱਕ ਅਸੀਂ ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਦਾ ਰਸ ਪ੍ਰਾਪਤ ਕਰਨ ਵਾਸਤੇ ਤਿੰਨ ਗੱਲਾਂ ਦੀ ਖਾਲਸਾ ਜੀ ਬਹੁਤ ਲੋੜ ਹੈ। ਜੇ ਆਪਾਂ ਚਾਹੁੰਦੇ ਹਾਂ ਗੁਰਬਾਣੀ ਦਾ ਰਸ ਲਈਏ, ਸਭ ਤੋਂ ਪਹਿਲਾਂ ਅੱਖਰਾਂ ਦੇ ਸ਼ੁੱਧੀ ਹੋਣੀ, ਅੱਖਰਾਂ ਦਾ ਸ਼ੁੱਧ ਉਚਾਰਨ ਹੋਣਾ। ਜੇ ਅਸੀਂ ਅੱਖਰਾਂ ਦਾ ਸ਼ੁੱਧ ਉਚਾਰਨ ਕਰਾਂਗੇ, ਜਿਸ ਰੂਪ ਦੇ ਵਿੱਚ ਸਤਿਗੁਰੂ ਜੀ ਨੇ ਅੱਖਰ ਲਿਖੇ ਨੇ, ਉਹਦਾ ਰਸ ਆਏਗਾ। ਫੇਰ ਉਹਨਾਂ ਨਾਲ ਨਾਲ ਗੁਰਬਾਣੀ ਦੇ ਵਿਸਰਾਮਾਂ ਦਾ ਗਿਆਨ ਹੋਣਾ, ਯਮਕ ਦਾ, ਠਮਕ ਦਾ, ਅਰਧ ਵਿਸਰਾਮ, ਇਹਨਾਂ ਦੀ ਜਾਣਕਾਰੀ ਹੋਣੀ। ਜਦੋਂ ਅਸੀਂ ਇਹਨਾਂ ਯਮਕਾਂ ਵਿਸਰਾਮਾਂ ਸਮੇਤ ਬਾਣੀ ਦਾ ਪਾਠ ਕਰਾਂਗੇ, ਸਾਨੂੰ ਰਸ ਆਏਗਾ। ਇਸੇ ਤਰ੍ਹਾਂ ਫੇਰ ਜੋ ਸਤਿਗੁਰੂ ਜੀ ਦੀ ਪਾਵਨ ਅੰਮ੍ਰਿਤ ਬਾਣੀ ਦੇ ਸ਼ਬਦਾਂ ਦੇ, ਅੱਖਰਾਂ ਦੇ ਚਰਨਾਂ ਦੇ ਵਿੱਚ ਅਕਸ਼ਰ ਲਿਖੇ ਹੋਏ ਨੇ, ਜਿਸ ਤਰ੍ਹਾਂ ਉਦਾਤ ਚਿੰਨ੍ਹ ਹੈ, ਹਕਸ ਚਿੰਨ੍ਹ ਹੈ, ਯਕਸ ਚਿੰਨ੍ਹ ਹੈ, ਇਹਨਾਂ ਦੀ ਜਾਣਕਾਰੀ ਹੋਣੀ। ਜਿੰਨੇ ਸਮੇਂ ਤੱਕ ਸਾਨੂੰ ਇਹਨਾਂ ਚੀਜ਼ਾਂ ਦਾ ਗਿਆਨ ਨਹੀਂ ਹੁੰਦਾ, ਪਿਆਰਿਓ, ਸਾਨੂੰ ਸਤਿਗੁਰੂ ਜੀ ਦੀ ਬਾਣੀ ਦਾ ਕਦੇ ਰਸ ਨਹੀਂ ਆ ਸਕਦਾ। ਇਸ ਕਰਕੇ ਜਿਹੜੇ ਗੁਰਸਿੱਖ ਹਨ, ਇਹ ਗੁਰਸਿੱਖ ਰਸੀਏ ਪੈਦਾ ਕੀਤੇ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਆਪਾਂ ਵੀ ਬਾਣੀ ਦਾ ਰਸ ਪ੍ਰਾਪਤ ਕਰ ਸਕੀਏ। ਬਾਣੀ ਦੇ ਰਸ ਲੈਣ ਵਾਸਤੇ ਸਾਨੂੰ ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਗੁਰਬਾਣੀ ਦਾ ਪਾਠ, ਅਰਥਾਂ ਦਾ, ਵਿਸਰਾਮਾਂ ਦਾ ਸਾਨੂੰ ਧਿਆਨ ਰੱਖਣ ਦੀ ਲੋੜ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਦਾਸ ਸਮੁੱਚੇ ਗੁਰਸਿੱਖਾਂ ਦਾ, ਜਥੇਦਾਰ ਬਾਬਾ ਪਿੱਪਲ ਸਿੰਘ ਜੀ ਔਰ ਜੋ ਪੰਜ ਪਿਆਰੇ ਦੀ ਸੇਵਾ ਵਿੱਚ ਲੱਗਣ ਵਾਲੇ ਇੱਥੇ ਅੰਮ੍ਰਿਤ ਸੰਚਾਰ ਜਥੇ ਵਾਲੇ ਗੁਰਸਿੱਖ ਪਹੁੰਚੇ ਹੋਏ ਨੇ। ਦਾਸ ਸਾਰਿਆਂ ਦੇ ਚਰਨਾਂ ਤੇ ਨਮਸਕਾਰ ਕਰਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਆਨੇ ਬਹਾਨੇ ਗੁਰਸਿੱਖਾਂ ਦੇ, ਸਤਿਗੁਰੂ ਜੀ ਦੇ ਪਿਆਰਿਆਂ ਦੇ ਆਪਸ ਵਿੱਚ ਸਾਡੇ ਮੇਲ ਹੋ ਜਾਂਦੇ ਹੈ। ਇਹ ਅਸਲ ਵਿੱਚ ਜੋੜ ਮੇਲ ਹੈ। ਸੋ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਨੂੰ ਖਿਮਾ ਕਰਨਾ, ਸਮਾਂ ਬਹੁਤ ਹੋ ਗਿਆ। ਸੰਗਤ ਜੀ, ਦਾਸ ਦੀ ਇਤਨੀ ਹਾਜ਼ਰੀ ਪ੍ਰਵਾਨ ਕਰਨੀ, ਪਿਆਰ ਸਤਿਕਾਰ ਸਹਿਤ ਗੁਰਫਤਿਹ ਪ੍ਰਵਾਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।